ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ ਜਿਹੜੇ ਵੀਡੀਓ ਵੇਖ ਰਹੇ ਆ। ਅੱਛਾ ਜੀ, ਕਈ ਦਿਨਾਂ ਦਾ ਨਾ ਇੱਕ ਮੁੱਦਾ ਬੜਾ ਭਖਿਆ ਹੋਇਆ ਆ ਨੈੱਟ ਦੇ ਉੱਤੇ, ਦੇਤਰੇ ਦੀ ਲੈਤਰੇ ਦੀ। Prabhleen kaur ਕੋਈ ਭੈਣ ਆ, ਕੀਰਤਨੀ ਜਥਾ ਉਹਨਾਂ ਦਾ, ਤੇ ਬੜਾ ਨਾ ਉਹ ਹੋ ਰਿਹਾ, ਟਰੋਲ ਕੀਤਾ ਜਾ ਰਿਹਾ ਉਹਨਾਂ ਨੂੰ, ਹਨਾ, ਵੀ ਜਿੱਦਾਂ ਵੀ ਗਲਤੀ ਉਹਨਾਂ ਨੇ ਕੀਤੀ ਹੈ ਜ਼ਿੰਦਗੀ 'ਚ, ਹੋਰ ਤਾਂ ਮੈਂ ਤਾਂ ਕੀਤੀ ਨਹੀਂ, ਮੈਂ ਕਦੇ ਗਲਤੀ ਕਰਦਾ ਹੀ ਨਹੀਂ, ਮੈਂ ਇੱਦਾਂ ਦਾ, ਮੈਂ ਦੁੱਧ ਨਾਲ ਨਹਾਉਣਾ ਰੋਜ਼ਾਨਾ ਹੀ, ਮੈਂ ਮੈਂ ਤਾਂ ਆਪ ਦੁੱਧ ਨਾਲ ਨਹਾਉਣਾ, ਘਿਓ ਨਾਲ ਮਤਲਬ ਕਿ ਸਿਰ ਨਹਾਉਣ, ਜੋ ਵੀ ਕਰਨਾ ਦੁੱਧ ਨਾਲ ਹੀ ਨਹਾਈਦਾ ਆਪਾਂ ਤਾਂ, ਆਪਾਂ ਇੱਦਾਂ ਦੇ ਹੈ ਨਹੀਂ ਗੇ। ਜਿਹੜਾ ਬਚਿਆ ਖੁਚਿਆ ਮੇਰੇ ਵਰਗਾ ਫੇਸਬੁੱਕ ਪੇਜ ਚਲਾਉਣ ਵਾਲਾ, ਕੋਈ ਯੂਟਿਊਬ ਚੈਨਲ ਵਾਲਾ, ਕੋਈ ਇੰਸਟਾਗ੍ਰਾਮ 'ਤੇ, ਕੋਈ ਟਿਕਟੋਕ 'ਤੇ, ਕੋਈ ਅਟਰ ਪਟਰ ਜਿੰਨਾ ਵੀ ਇਹ ਚੱਲਦਾ ਹੈ ਨਾ, ਜਣਾ ਖਣਾ ਹੀ ਉੱਠ ਕੇ ਮਤਲਬ ਲੱਗਿਆ ਆ ਹੈ ਨਾ ਆਪਦੇ ਵੀਡੀਓ ਚਲਾਉਣ ਵਾਸਤੇ। ਕਿਉਂਕਿ ਪਤਾ ਹੀ ਕੀ ਹੁੰਦਾ ਆ, ਹੁਣ ਮੈਂ ਲਿਖਣਾ prabhleen kaur, ਟਾਈਟਲ ਦੇ ਵਿੱਚ ਮੈਂ ਲਿਖਣਾ, ਇਹ ਚੀਜ਼ਾਂ ਲਿਖਣੀਆਂ, ਟੈਗ ਵੀ ਮੈਂ ਲਾਉਣੇ ਆ। ਇਹ ਸਿਰਫ ਔਰ ਸਿਰਫ ਕੁਛ ਬੰਦੇ ਤਾਂ ਆਪਦੇ ਨਾ ਵੀਡੀਓ ਚਲਾਉਣ ਵਾਸਤੇ ਹੀ, ਮੈਂ ਪਹਿਲਾਂ ਬੋਲਣਾ ਸੀਗਾ, ਫਿਰ ਕਈ ਬੰਦੇ ਕਹਿੰਦੇ ਨੇ ਵੀ ਤੂੰ ਵੀ ਵੀਡੀਓ ਚਲਾਉਣ ਵਾਸਤੇ ਹੈ ਨਾ ਇੱਦਾਂ ਮਤਲਬ ਕਰਦਾ। ਨਹੀਂ, ਮੈਂ ਲੱਭ ਰਿਹਾ ਸੀ ਕੋਈ ਉਹਨਾਂ ਵੱਲ ਦੀ ਕੋਈ ਗੱਲ ਕਰਦਾ, ਕੋਈ ਢੰਗ ਦੀ ਗੱਲ ਕਰਦਾ ਬੰਦਾ। ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣਾ, ਇੱਕ ਵੀਰ ਨੇ ਬੜੀ ਸੋਹਣੇ ਤਰੀਕੇ ਦੇ ਨਾਲ ਗੱਲਬਾਤ ਕੀਤੀ ਆ। ਜੇ ਕਿਸੇ ਨੂੰ ਸਮਝਾਉਣਾ ਤਾਂ ਇੱਦਾਂ ਸਮਝਾਓ, ਇਹ ਨਹੀਂ ਵੀ ਚੱਪਲ ਲਾ ਲਓ ਜੀ, ਅਸੀਂ ਐਂ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ, ਆਹ ਦੇਖ ਹੁਣ ਤੂੰ ਆਹ ਵੇਖ, ਹੁਣ ਤੂੰ ਇਹ ਵੇਖ। ਇੱਕ ਉਹ ਪਤਾ ਨਹੀਂ ਕੀ ਨਾਮ ਆ ਉਹਦਾ, ਤੇ ਕਿਤੇ ਦੋਨੋਂ ਭੈਣ ਭਰਾ ਸਵਿਮਿੰਗ ਪੂਲ ਦੇ ਵਿੱਚ ਹੋਣੇ, ਮਤਲਬ ਕਿ ਉੱਥੇ ਬਲੌਗ ਬਣਾ ਤਾ। ਚਲੋ ਇਹ ਚੀਜ਼ਾਂ ਨਾ ਇੱਦਾਂ ਦੀਆਂ ਆਉਣੀਆਂ ਨਹੀਂ ਹੈਗੀਆਂ ਚਾਹੀਦੀਆਂ ਸਾਹਮਣੇ, ਪਬਲਿਕ ਦੇ ਸਾਹਮਣੇ। ਠੀਕ ਆ, ਅਸੀਂ ਪਰਿਵਾਰ 'ਚ ਦੇਖੋ ਨਿੱਕੇ ਨਿੱਕੇ ਅਸੀਂ ਹੁੰਦੇ, ਬੱਚੇ ਹੁੰਦੇ ਜਦੋਂ, ਉਦੋਂ ਵੀ ਤਾਂ ਇਕੱਠੇ ਹੀ ਖੇਡਦੇ ਫਿਰਦੇ ਹਾਂ, ਹੈ ਨਾ। ਲੇਕਿਨ ਇਹਨਾਂ ਚੀਜ਼ਾਂ ਨੂੰ ਲੋਕ ਮਤਲਬ ਕਿ ਜਿੱਦਾਂ ਹੁਣ ਮੈਂ ਆਪਦੀ ਭੈਣ ਦੇ ਨਾਲ ਆ, ਹੈ ਨਾ, ਵੀ ਮਤਲਬ ਕਿਤੇ ਵੀ ਤੁਰਿਆ ਫਿਰਦਾ, ਉਹ ਮੈਨੂੰ ਮਹਿਸੂਸ ਨਹੀਂ ਹੋ ਰਿਹਾ ਮੇਰੀ ਭੈਣ ਆ ਉਹ, ਹੈ ਨਾ। ਵੀ ਮੈਨੂੰ ਤਾਂ ਐਂ ਲੱਗਦਾ ਵੀ ਹੈ ਨਾ ਵੀ ਜਿੱਦਾਂ ਲਾ ਲਓ ਮੇਲੇ 'ਚ ਫਿਰਦੇ ਆ ਜਾਂ ਨੋਰਮਲੀ ਕਿਤੇ ਬਾਜ਼ਾਰ 'ਚ ਗਏ ਆ, ਹੈ ਨਾ, ਵੀ ਭੈਣ ਨਿੱਕੇ ਹੁੰਦੇ ਵੀ ਤਾਂ ਫਿਰਦੇ ਸੀ ਨਾ, ਲੇਕਿਨ ਵੱਡਿਆਂ ਹੋਇਆਂ ਨੂੰ ਲੋਕਾਂ ਨੂੰ ਪਤਾ ਨਹੀਂ ਕੀ ਹੋ ਜਾਂਦਾ। ਭੈਣ ਭਰਾ ਤੁਰੇ ਜਾਂਦੇ ਹੋਣ ਨਾ ਤਾਂ ਗਲਤ ਨਿਗਾਹ ਨਾਲ ਹੀ ਵੇਖਣਗੇ ਲੋਕ। ਮੈਂ ਇੱਥੇ ਵਿਦੇਸ਼ ਦੇ ਵਿੱਚ ਰਹਿੰਦਾ, ਇੱਥੇ ਹਰ ਕੁੜੀ ਨੂੰ, ਹਰ ਕੁੜੀ ਨੂੰ, ਵਿਦੇਸ਼ ਦੀ ਗੱਲ ਛੱਡੋ, ਸਾਰੇ ਦੇਸ਼ਾਂ 'ਚ ਇਵੇਂ ਹੀ ਆ, ਭਾਵੇਂ ਉਹ ਭੈਣ ਭਰਾ ਹੀ ਤੁਰੇ ਜਾਂਦੇ ਹੋਣ, ਠੀਕ ਹੈ, ਸੋਚ ਹੁੰਦੀ ਆਪਣੀ ਆਪਣੀ ਸੋਚ ਹੁੰਦੀ ਹੈ। ਇੱਕ ਬੰਦਾ ਲਾ ਲਓ ਭੈਣ ਭਰਾ ਤੁਰੇ ਜਾਂਦੇ ਹੈ ਨਾ, ਇੱਕ ਬੰਦਾ ਸੋਚਦਾ ਵੀ ਵੀ ਮਤਲਬ ਹੈ ਨਾ ਵੀ ਭੈਣ ਭਰਾ ਕਿੰਨੇ ਸੋਹਣੇ ਲੱਗਦੇ ਆ ਤੁਰੇ ਜਾਂਦੇ, ਹੈ ਨਾ। ਇੱਕ ਬੰਦਾ ਸੋਚਦਾ ਵੀ ਇਹਦੇ ਘਰ ਵਾਲੀ ਹੋਣੀ ਆ, ਕੋਈ ਸੋਚਦਾ ਇਹਦੀ ਮਸ਼ੂਕ ਹੋਣੀ ਆ, ਮਤਲਬ ਉਹਦਾ ਦਿਮਾਗ, ਉਹਦੀ ਖੋਪੜੀ 'ਚ ਕੀ ਚੱਲ ਰਿਹਾ ਆ, ਇਹ ਬੰਦੇ ਦੀਆਂ ਆਪਦੀ ਆਪਦੀ ਬੰਦੇ ਦੀ ਸੋਚ ਹੁੰਦੀ ਆ। ਇੱਥੇ ਵੀ ਇਸ ਤਰ੍ਹਾਂ ਹੁੰਦਾ, ਹਰ ਔਰਤ ਨੂੰ ਨਾ ਗੰਦੀ ਨਜ਼ਰ ਨਾਲ ਵੇਖਿਆ ਜਾਂਦਾ ਆ। ਔਰਤ ਇੱਕ ਹੋਵੇ ਔਰਤ, ਫਿਰ ਉਹ ਤੋਂ ਗਲਤੀ ਹੋ ਜੇ ਵੀ ਲੋਕ ਕਿੱਥੇ ਜਿਉਣ ਦਿੰਦੇ ਆ। ਕਈ ਵੀਡੀਓ ਮੈਂ ਇੱਦਾਂ ਦੇ ਵੇਖੇ ਆ, ਇੱਦਾਂ ਦੀਆਂ ਗੱਲਾਂ ਕਰਦੇ ਆ ਲੋਕ। ਮੈਂ ਕਹਿੰਦਾ ਕੁੜੀ ਫੇਰ ਵੀ ਤਕੜੀ ਆ ਇਹ ਜਿਹੜੀ ਤੁਰੀ ਫਿਰਦੀ ਹੈ ਧਰਤੀ ਦੇ ਉੱਤੇ, ਹੋਰ ਹੁੰਦੀ ਤਾਂ ਕੋਈ ਮੈਨੂੰ ਲੱਗਦਾ ਆਤਮ ਹੱਤਿਆ ਕਰ ਲੈਂਦੀ, ਹੁਣ ਨੂੰ ਮਰ ਜਾਂਦੀ ਉਹ।
ਲੋਕਾਂ ਨੂੰ ਪਤਾ ਨਹੀਂ ਮਤਲਬ ਕੀ ਕੀ ਹੁੰਦਾ ਹਨਾ। ਆ ਵੀਰ ਨੇ ਇੰਨੀ ਸੋਹਣੀ ਗੱਲ ਕੀਤੀ ਆ, ਬੜੇ ਤਰੀਕੇ ਨਾਲ ਸਮਝਾਈ ਆ ਗੱਲਬਾਤ। ਤੇ ਬਾਕੀ ਜੇ ਹੁਣ ਮੈਨੂੰ ਵੀ ਟਰੋਲ ਕਰਦੇ ਕੋਈ ਯਾਰ, ਕਿ ਜਿਹੜੇ ਚੱਲੇ ਹੋਏ ਹੁੰਦੇ ਆ bibi prabhleen ਵਰਗੇ, ਇਹਨਾਂ ਨੂੰ ਟਰੋਲ ਕਰਨਾ ਹੁੰਦਾ, ਮੈਨੂੰ ਵੀ ਟਰੋਲ ਕਰ ਦਿਓ ਯਾਰ। ਆਪਣਾ YouTube channel ਬਹੁਤ ਛੋਟਾ ਜਿਹਾ ਨਹੀਂ। ਹੁਣ ਮੈਂ ਨਾ ਆਪਣੇ ਕਿੰਨੇ ਕੁ ਦਸ ਬਾਰਾਂ ਕੁ ਹਜ਼ਾਰ, ਦਸ ਕੁ ਹਜ਼ਾਰ ਸਬਸਕ੍ਰਾਈਬਰ ਆ ਹਨਾ, ਵੀ ਉਹ 'ਚੋਂ ਕੋਈ ਹਜ਼ਾਰ ਬਾਰਾਂ ਸੌ ਬੰਦਾ ਵੇਖਦਾ ਆ, ਪੂਰੇ ਵੀਡੀਓ ਵੇਖਦਾ ਵੀ ਨਹੀਂ ਹੁੰਦਾ ਗਾ ਕੋਈ ਹਨਾ। ਮੇਰਾ ਵੀ ਜੀਅ ਕਰਦਾ ਯਾਰ ਮੈਂ ਮਿਲੀਅਨ ਹੋਣ ਮੇਰੇ ਵੀ ਸਬਸਕ੍ਰਾਈਬਰ ਯਾਰ, ਮੈਨੂੰ ਵੀ ਕੋਈ ਟਰੋਲ ਕਰੋ ਵੀ ਇਹ ਗੰਦਾ ਬੰਦਾ, ਇਹ ਕੁੱਤਾ ਬੰਦਾ, ਇਹ ਫਲਾਣਾ ਬੰਦਾ, ਇਹ ਇੱਦਾਂ ਬੰਦਾ, ਇਹ ਐਂ ਕਹਿੰਦਾ। ਮੇਰੇ ਵੀ ਹੈਗੇ ਆ ਬਲੌਗ ਯਾਰ, ਮੇਰੇ ਵੀ ਘਰ ਵਾਲੀ ਨੇ ਬਲੌਗ ਆ, ਮੈਂ ਵੀ ਹੱਥ ਹੁੱਥ ਫੜ ਕੇ ਤੁਰਦਾ, ਨਰਮਾ ਚੁੱਕਦਾ ਹੁੰਦਾ ਸੀਗਾ ਮੈਂ। ਮੈਨੂੰ ਵੀ ਟਰੋਲ ਕਰ ਦਿਓ ਯਾਰ, ਐਂ ਕਾਹਤੇ ਕਰਦੇ ਯਾਰ, ਆਪਾਂ ਵੀ ਚੱਲ ਜਾਂਗੇ ਯਾਰ। ਤੁਸੀਂ ਯਾਰ ਸਿਰਫ ਔਰ ਸਿਰਫ ਜਿਹੜਾ ਚੱਲਿਆ ਬੰਦਾ, ਜਿਹੜਾ ਮਸ਼ਹੂਰ ਬੰਦਾ, ਉਹਨੂੰ ਹੀ ਫੜਨਾ ਹੁੰਦਾ ਜਾ ਕੇ। ਹੋਰ ਬੜਾ ਕੁਛ ਹੋਈ ਜਾਂਦਾ ਦੁਨੀਆ, ਹੋਰ ਨਹੀਂ ਤੁਹਾਨੂੰ ਕੋਈ ਵੀ ਦਿਖਦਾ ਗਾ। ਨਹੀਂ, ਹੋਰ ਨਹੀਂ ਵੇਖਦਾ, ਉਹ ਕਿਹੜਾ ਮਸ਼ਹੂਰ ਹੋਏ ਆ। ਅਸੀਂ ਉਹਦੀ ਵੀਡੀਓ ਕਰਾਂਗੇ ਜਿਹੜਾ ਮਸ਼ਹੂਰ ਹੋਇਆ ਬੰਦਾ, ਅਸੀਂ ਉਹਦੇ ਬਾਰੇ ਬੋਲਾਂਗੇ, ਅਸੀਂ ਉਹਨੂੰ ਉੱਤੇ ਤਵੇ ਲਾਵਾਂਗੇ, ਕਿਉਂਕਿ ਉਹਦੇ ਨਾਲ ਸਾਡੀ ਵੀਡੀਓ ਚੱਲਣੀ ਆ। ਸੋ ਭੈਣੋ ਭਰਾਵੋ, ਕੋਈ ਇਹ ਉਹ ਐਡਾ ਮੁੱਦਾ ਹੁੰਦਾ ਨਹੀਂਗਾ ਜਿੰਨਾ ਸਾਨੂੰ ਨਾ ਪੰਪ ਮਾਰ ਮਾਰ ਕੇ ਪੰਪ ਮਾਰ ਮਾਰ ਕੇ ਉਹ ਮੁੱਦੇ ਨੂੰ ਨਾ ਵੱਡਾ ਬਣਾਇਆ ਜਾਂਦਾ ਹੈ। ਔਰ ਸਾਡੇ ਵੀ ਦਿਮਾਗ 'ਚ ਕਿਸੇ ਟਾਈਮ ਆ ਜਾਂਦੀ ਵੀ ਯਾਰ ਹੈ ਤਾਂ ਗਲਤ, ਹੈ ਤਾਂ ਗਲਤ। ਕਿਤੇ ਆਪਦੇ ਤੇ ਵੀ ਸੋਚ ਕੇ ਵੇਖੋ ਨਾ, ਆਪਦੇ ਤੇ ਵੀ ਸੋਚ ਕੇ ਵੇਖੋ ਨਾ। ਜਿੱਦਾਂ ਇੱਕ ਦਿਨ ਦੀ ਗੱਲ ਆ ਤੇ ਕੋਈ ਇੱਦਾਂ ਗੱਲ ਚੱਲ ਪਈ ਹੈ ਨਾ, ਤੇ ਮੈਂ ਕਿਹਾ ਕੋਈ ਕੁੜੀਆਂ ਦੀ ਬੀਬੀਆਂ ਦੀ ਗੱਲ ਸੀ ਜਿਹੜੀ ਇੱਥੇ ਵਿਦੇਸ਼ ਦੇ ਵਿੱਚ ਕੰਮ ਕਰਦੀਆਂ, ਕੋਈ ਕਲੀਨਿੰਗ ਦੇ ਵਿੱਚ ਆ ਜਾਂ ਕੋਈ ਆਫਿਸ ਦੇ ਵਿੱਚ ਆ ਜਾਂ ਕਿੱਦਾਂ ਹੈ ਨਾ। ਤੇ ਕੋਈ ਇੱਦਾਂ ਗੱਲ ਚੱਲ ਰਹੀ ਸੀਗੀ ਤੇ ਕੋਈ ਬੰਦਾ ਕਹਿੰਦਾ ਵੀ ਇਹ ਕਿਹੜਾ ਭਲੀਆਂ ਹੁੰਦੀਆਂ ਆ। ਮੈਨੂੰ ਬੜਾ ਗੁੱਸਾ ਆਇਆ, ਮੈਂ ਕਿਹਾ ਯਾਰ ਤੂੰ ਇਸ ਤਰ੍ਹਾਂ ਕਿਵੇਂ ਸੋਚ ਲਈ ਇਹ ਗੱਲ? ਕੋਈ ਮਜਬੂਰੀ ਹੁੰਦੀ ਆ ਬੰਦੇ ਦੀ, ਪਤਾ ਨਹੀਂ ਉਹਦਾ ਕੋਈ ਭੈਣ ਭਰਾ ਹੈ ਨਹੀਂਗਾ, ਉਹਦਾ ਸ਼ਾਇਦ ਕੋਈ ਘਰ ਵਾਲਾ ਹੈ ਨਹੀਂਗਾ, ਉਹਦੇ ਬੱਚੇ ਆ, ਉਹਨਾਂ ਨੂੰ ਪਾਲਣਾ ਆ, ਉਹਦੇ ਖਰਚੇ ਨਹੀਂ ਚੱਲ ਰਹੇ ਗੇ, ਉੱਥੇ ਕੋਈ ਕੰਮ ਨਹੀਂ ਮਿਲਿਆ ਹੋਣਾ ਉਹਨੂੰ। ਅਸੀਂ ਯਾਰ ਇੱਦਾਂ ਕਿੱਦਾਂ ਸੋਚ ਸਕਦੇ ਹਾਂ? ਐਵੇਂ ਹੀ ਸੋਚ ਲੈਂਦੇ ਹਾਂ। ਸੋ ਇਹ ਗੱਲਾਂ ਬਾਤਾਂ ਆ ਭਰਾਵੋ, ਕਿਸੇ ਨੂੰ ਵੀ ਨਾ ਇੱਦਾਂ ਮਰਨ ਲਈ ਮਜਬੂਰ ਨਾ ਕਰਿਆ ਕਰੋ ਵੀ ਅਗਲਾ ਨਾ ਮਰ ਜਾਵੇ ਹਨਾ। ਤੇ ਬਾਕੀ ਵੀਰ ਜੀ ਹੁਣਾਂ ਨੇ ਗੱਲਾਂ ਕੀਤੀਆਂ ਆ, ਬਹੁਤ ਸੋਹਣੀਆਂ ਗੱਲਾਂ ਆ, ਤੇ ਉਹ ਗੱਲਾਂ ਤੇ ਅਮਲ ਕਰਨਾ ਚਾਹੀਦਾ ਇਹਨਾਂ ਨੂੰ ਵੀ, ਠੀਕ ਆ। ਇਹ ਭੈਣ ਹੁਣਾਂ ਨੂੰ ਵੀ ਸੋਚਣਾ ਚਾਹੀਦਾ ਇਸ ਚੀਜ਼ ਬਾਰੇ। ਚਲੋ ਆਪਾਂ ਵੀਡੀਓ ਚਾਲੂ ਕਰਦੇ ਹਾਂ।
ਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪ ਜੀ ਦੇ ਸਨਮੁਖ ਕੌਮ ਦੇ ਵਿੱਚ ਚੱਲ ਰਹੇ ਕਈ ਮੁੱਦਿਆਂ ਵਿੱਚੋਂ ਇੱਕ ਗੰਭੀਰ ਮੁੱਦਾ ਜੋ ਕਿ ਗੁਰਬਾਣੀ ਕੀਰਤਨ ਨਾਲ ਜੁੜਿਆ ਤੇ ਨਾਲ ਹੀ ਕਰਨ ਵਾਲੇ ਕੀਰਤਨੀਏ ਨਾਲ ਜੁੜਿਆ, ਉਸ ਬਾਰੇ ਗੁਰੂ ਵੱਲੋਂ ਬਖਸ਼ੀ ਹੋਈ ਸੋਝੀ ਦੇ ਮੁਤਾਬਿਕ ਗੁਰਬਾਣੀ ਅਤੇ ਗੁਰ ਇਤਿਹਾਸ ਵਿੱਚੋਂ ਕੁਝ ਉਦਾਹਰਣਾਂ ਦੇ ਕੇ ਵਿਚਾਰ ਦੀ ਸਾਂਝ ਕਰਨੀ ਹੈ।
ਹਾਂਜੀ
ਕੁਝ ਦਿਨ ਪਹਿਲਾਂ ਹੀ ਗੁਰੂ ਘਰ ਅੰਦਰ ਕੀਰਤਨ ਕਰਨ ਵਾਲੀ ਇੱਕ ਨੌਜਵਾਨ ਬੇਟੀ ਬੀਬਾ prabhleen kaur ji, ਜੋ ਕਿ ਦਿੱਲੀ ਦੇ ਵਿੱਚ ਬਾਲਾ ਪ੍ਰੀਤਮ ਜਥੇ ਦੇ ਨਾਂ ਹੇਠ ਗੁਰਬਾਣੀ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕਰਦੇ ਨੇ ਤੇ ਕੁਝ ਵਿਦੇਸ਼ਾਂ ਦੇ ਚੱਕਰ ਵੀ ਲਗਾਉਂਦੇ ਨੇ।
ਉਹਨਾਂ ਦੇ ਨਾਲ ਵਾਪਰੀਆਂ ਕੁਝ ਘਟਨਾਵਾਂ ਤੋਂ ਕੌਮ ਦੇ ਵਿੱਚ ਇਹ ਮੁੱਦਾ ਕੁਝ ਗੱਲਾਂ ਨੂੰ ਲੈ ਕੇ ਬਹੁਤ ਜ਼ਿਆਦਾ ਜ਼ੋਰ ਫੜਿਆ। ਗੱਲ ਕੁਝ ਹੋਰ ਸੀ, ਪਰ ਬਣਦੀ ਬਣਦੀ ਕਿਤੇ ਹੋਰ ਪਹੁੰਚ ਗਈ ਹੈ। ਬੀਬਾ prabhleen kaur ਇੱਕ ਨਵੇਂ ਹੀ ਵਿਵਾਦ ਵਿੱਚ ਘਿਰ ਗਏ। ਉਹ ਐਸੇ ਟਰੋਲ ਕੀਤੇ ਜਾ ਰਹੇ ਨੇ ਜੋ ਕਿ ਵੈਸੇ ਸਾਡੇ ਵਾਸਤੇ ਨਮੋਸ਼ੀ ਦੀ ਗੱਲ ਹੈ, ਇਹ ਨਹੀਂ ਸੀ ਹੋਣਾ ਚਾਹੀਦਾ। ਮੰਦਭਾਗਾ ਹੈ ਕਿ ਇੱਕ ਗੁਰਬਾਣੀ ਦਾ ਕੀਰਤਨ ਕਰਨ ਵਾਲਾ ਇੱਕ ਜੱਥਾ ਨੌਜਵਾਨ ਬੱਚੇ, ਜੋ ਕਿ ਆਪਣੀ ਸੇਵਾ ਕਰਨ ਦੇ ਨਾਲ ਨਾਲ ਉਹਨਾਂ ਨੇ ਆਪਣੀ ਨਿੱਜੀ ਜ਼ਿੰਦਗੀ ਦੀਆਂ ਕੁਝ ਗੱਲਾਂ, ਕੁਝ ਘਟਨਾਵਾਂ ਦੀ ਵੀ ਸਟੇਜ ਦੇ ਉੱਪਰ ਜਾਂ ਸੋਸ਼ਲ ਮੀਡੀਆ ਤੇ ਕੁਝ ਵਲੌਗ ਬਣਾਉਂਦਿਆਂ ਸਾਂਝ ਪਾਈ, ਜੋ ਕਿ ਇਤਰਾਜ਼ਯੋਗ ਹੋ ਗਈ। ਸੰਗਤ ਨੇ ਇਸ ਗੱਲ ਦਾ ਬਹੁਤ ਬੁਰਾ ਮਨਾਇਆ। ਮੈਂ ਗੁਰਬਾਣੀ ਵਿੱਚ ਬੇਨਤੀ ਕਰਾਂ, ਸਤਿਗੁਰੂ ਜੀ ਨੇ ਜਿੱਥੇ ਕੀਰਤਨੀਏ ਦੀ ਬਹੁਤ ਵੱਡੀ ਤਾਰੀਫ ਕੀਤੀ ਹੈ, ਸਿਫਤ ਕੀਤੀ ਹੈ, ਭਲੋ ਭਲੋ ਰੇ ਕੀਰਤਨੀਆਂ RAM ਰਮਾ ਰਾਮਾ ਗੁਣ ਗਾਓ, ਕਿ ਕੀਰਤਨ ਕਰਨ ਵਾਲਾ, ਸਿਫਤ ਕਰਨ ਵਾਲਾ ਬਹੁਤ ਭਲਾ ਇਨਸਾਨ ਹੁੰਦਾ ਤੇ ਭਲਾ ਹੀ ਰਹਿਣਾ ਚਾਹੀਦਾ ਹੈ। ਉੱਥੇ ਫਿਰ ਇਹ ਵੀ ਤਾਕੀਦ ਕੀਤੀ ਗਈ ਸੀ ਵੀ ਕੀਰਤਨ ਵਿੱਚ ਕੀ ਹੋਣਾ ਚਾਹੀਦਾ ਹੈ। ਮਨ ਮੇਰੇ ਕਰਤੇ ਨੂੰ ਸਲਾਹ, ਹੇ ਮੇਰੇ ਮਨ, ਤੂੰ ਜਦੋਂ ਵੀ ਰੱਬ ਦੀ ਸਿਫਤ ਵਿੱਚ ਬੈਠਣਾ ਹੈ, ਕਿਤੇ ਕੀਰਤਨ ਕਰਨਾ ਹੈ, ਤੇ ਉਸ ਪਰਮੇਸ਼ਰ ਦੀ ਸਿਫਤ ਸਲਾਹ ਹੀ ਹੋਣੀ ਚਾਹੀਦੀ ਹੈ, ਉਸੇ ਦੀਆਂ ਗੱਲਾਂ, ਉਸੇ ਦੀਆਂ ਵਿਚਾਰਾਂ ਹੋਣ। ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੈ, ਤਿਸ ਜਨ ਦੂਖ ਨਿਕਟ ਨਹੀਂ ਆਵੈ। ਕਰ ਕੀਰਤਨ ਹੋਏ ਉਧਾਰ। ਬਹੁਤ ਸਾਰੇ ਸ਼ਬਦ ਨੇ ਜੋ ਕਿ ਸਾਨੂੰ ਉਸ ਮਾਲਿਕ ਦੀ ਸਿਫਤ ਸਲਾਹ ਕਰਨ ਵਾਸਤੇ ਪ੍ਰੇਰਿਤ ਕਰਦੇ ਨੇ, ਪਰ ਇਹਨਾਂ ਪੰਕਤੀਆਂ ਨੂੰ ਦਰਕਿਨਾਰ ਕਰਦਿਆਂ ਜਦੋਂ ਸਟੇਜ ਤੋਂ ਚੱਲ ਰਹੇ ਪ੍ਰੋਗਰਾਮ ਦੇ ਦੌਰਾਨ ਲਾਈਵ ਹੀ ਕੁਝ ਆਪਣੇ ਸਾਥੀ ਦੀਆਂ ਨਿੱਜੀ ਜ਼ਿੰਦਗੀ ਦੀਆਂ ਗੱਲਾਂ, ਜਿਵੇਂ ਕਿ ਆਪ ਸਾਰੇ ਜਾਣਦੇ ਹੋ ਕਿ ਪਜਾਮਾ ਪਾਟ ਗਿਆ, ਉਹਦਾ ਸਭ ਨੂੰ ਪਤਾ ਲੱਗ ਗਿਆ, ਸੰਗਤ ਵਿੱਚੋਂ ਵੀ ਕਿਸੇ ਬੀਬੀ ਨੇ ਕਹਿ ਦਿੱਤਾ, ਮੈਨੂੰ ਵੀ ਪਤਾ ਸੀ ਕਿ ਹਾਂ ਇਹਦਾ ਪਜਾਮਾ ਪਾਟਿਆ ਹੈ। ਸੋ ਇਹ ਗੱਲਾਂ ਸ਼ੋਭਨੀਕ ਨਹੀਂ ਹਨ, ਇਹ ਵਾਕਈ ਇਤਰਾਜ਼ਯੋਗ ਨੇ। ਇਹਨਾਂ ਦੇ ਉੱਪਰ ਤਕਰੀਬਨ ਕੌਮ ਦਾ ਹਰ ਇੱਕ ਮਨੁੱਖ ਇਹਦੇ ਉੱਪਰ ਉਂਗਲ ਉਠਾਉਂਦਾ ਹੈ ਤੇ ਇਹ ਮੁੱਦਾ ਚੁੱਕਣਾ ਜਾਇਜ਼ ਵੀ ਬਣ ਜਾਂਦਾ ਹੈ। ਪਰ ਅੱਗੋਂ ਵਾਸਤੇ ਹੁਣ ਸੋਚਣ ਵਿਚਾਰਨ ਵਾਲੀ ਗੱਲ ਇਹ ਹੈ, ਚਲੋ ਇਹ ਹੋ ਗਿਆ, ਜਾਣੇ ਹੋਇਆ ਅਣਜਾਣੇ ਹੋਇਆ, ਗੱਲ ਕਿਵੇਂ ਬਾਹਰ ਆ ਗਈ, ਕੁਝ ਵੀ ਹੋਇਆ, ਹੋ ਗਿਆ, ਭਾਣਾ ਵਾਪਰ ਗਿਆ। ਹੁਣ ਅਗਲੀ ਗੱਲ ਹੈ ਵੀ ਅੱਗੇ ਕੀ ਕੀਤਾ ਜਾਵੇ। ਪਹਿਲੀ ਬੇਨਤੀ ਹੈ ਸੰਗਤ ਪ੍ਰਤੀ ਕਿ ਇਸ ਮੁੱਦੇ ਨੂੰ ਬਹੁਤਾ ਉਛਾਲਿਆ ਨਾ ਜਾਵੇ। ਕੋਸ਼ਿਸ਼ ਕਰੋ ਕਿ ਇਸ ਤੇ
ਅਸਲ ਵਿੱਚ ਵੀਰ ਜੀ ਗੱਲ ਪਤਾ ਕੀ ਰਹਿ ਗਈ ਆ, ਅਸੀਂ ਹੈਗੇ ਆ ਭੋਲੇ। ਇਹ ਜਿਹੜਾ ਇਦਾਂ ਦਾ ਕੰਮ ਹੁੰਦਾ ਹੁੰਦਾ ਨਾ, ਭੋਲੇਪਨ ਚ ਹੁੰਦਾ ਹੁੰਦਾ ਵੀਰੇ। ਉਹ ਬੱਚੀ ਹੈ ਨਾ ਜਿਹੜੀ, ਉਹਨੂੰ ਬਲ ਫਰੇਬ ਨਹੀਂਗਾ ਪਤਾ, ਸਿੱਧੀ ਹੈ ਕਿੰਨੀ ਕੁ ਵਿਚਾਰੀ ਹਜੇ, ਉਹਨੂੰ ਬਲ ਫਰੇਬ ਦਾ ਨਹੀਂ ਪਤਾ। ਭੋਲੇ ਵੀ ਹੈ ਨਾ, ਪੜ੍ਹੇ ਲਿਖੇ ਤਾਂ ਕੀ ਕਿੱਡੀ ਕੁ ਗੱਲ ਆ, ਪੜ੍ਹੇ ਲਿਖੇ ਕਹਿੰਦੇ ਹੁੰਦੇ ਵੀ ਸ਼ਦਾਈ ਵੀ ਹੁੰਦੇ ਆ, ਸ਼ਦਾਈ ਕਹਿ ਲਓ, ਭੋਲੇ ਕਹਿ ਲਓ, ਹਨਾ। ਜਵਾਕ ਆ, ਜਵਾਕੜੀ ਸੀਗੀ ਹਨਾ, ਸੋਚੇ ਨਹੀਂ ਵੀ ਮੈਂ ਕਹਿ ਕੀ ਰਹੀ ਆ, ਕਿ ਕੀ ਮਤਲਬ ਇਹਦੇ ਮਤਲਬ ਕੀ ਕੱਢੇ ਜਾਣਗੇ ਹਨਾ। ਤੇ ਕਈ ਵਾਰ ਇਦਾਂ ਹੋ ਜਾਂਦਾ ਜ਼ਿੰਦਗੀ ਦੇ ਵਿੱਚ। ਤੇ ਜਿੱਦਾਂ ਵੀਰ ਜੀ ਹੁਣੀ ਕਹਿੰਦੇ ਆ ਵੀ ਗਲਤੀਆਂ ਵੱਡਿਆਂ ਵੱਡਿਆਂ ਤੋਂ ਹੋ ਜਾਂਦੀਆਂ, ਇਹ ਕੋਈ ਗੱਲ ਨਹੀਂ ਗੀ। ਲੇਕਿਨ ਜਿਹੜਾ ਭੋਲਾ ਬੰਦਾ ਨਾ, ਸਿੱਧਰਾ ਬੰਦਾ ਆ ਜਿਹਨੂੰ ਕਹਿ ਦੋ ਵੀ, ਉਹ ਰੱਖਦਾ ਨਹੀਂ ਨਾ ਕੋਈ ਵੀ ਗੱਲ, ਹਨਾ। ਵੀ ਜਿੱਦਾਂ ਮੈਂ ਕਈ ਵਾਰ ਹਨਾ ਮਤਲਬ ਕਮਲੀਆਂ ਮਾਰਦਾ ਹੁੰਨਾ, ਤੇ ਮੈਨੂੰ ਵੀ ਕੀ ਕਹਿ ਦਿੰਦੇ ਆ, ਤੂੰ ਕਮਲੀਆਂ ਬਹੁਤ ਮਾਰਦਾ। ਸਿੱਧਰੇ ਆ ਭਾਈ, ਕਮਲੀਆਂ ਮਾਰਨੀਆਂ, ਹੋਰ ਕੀ ਕਰਨਾ। ਦਿਲ ਦੀਆਂ ਜਿਹੜੀਆਂ ਹੁੰਦੀਆਂ ਸਾਰੀਆਂ ਦੱਸ ਦਈਦੀਆਂ ਆ। ਲਾ ਲਓ ਕੋਈ ਵੀ ਬੰਦਾ ਮਿਲ ਗਿਆ, ਉਹਨੂੰ ਐਂ ਲੱਗਦਾ ਰਹਿੰਦਾ ਆ ਵੀ ਉਹਨੇ ਬਹਿ ਕੇ ਰੋਟੀ ਖਾ ਲਈ, ਚਾਹ ਪੀ ਲਈ, ਤੇ ਆਪਣਾ ਹੀ ਆ ਯਾਰ ਬਾਈ ਆਪਣਾ ਯਾਰ, ਇਹਨੂੰ ਸਾਰਾ ਕੁਝ ਦੱਸ ਦੇਣਾ, ਬਸ ਹੋ ਜਾਣਾ। ਅਗਲਾ ਕਹਿੰਦਾ ਤੂੰ ਕਮਲੀਆਂ ਮਾਰਦਾ। ਇਹ ਕਮਲੀਆਂ ਲੱਗਦੀਆਂ ਹੁੰਦੀਆਂ ਲੋਕਾਂ ਨੂੰ, ਢਿੱਡ ਦੀਆਂ ਸਾਰੀਆਂ ਗੱਲਾਂ ਨਹੀਂ ਦੱਸੀਦੀਆਂ ਕਿਸੇ ਨੂੰ ਵੀ। ਚਲੋ ਜੀ,
ਅਸੀਂ ਮਿੱਟੀ ਪਾਈਏ ਜਾਂ ਇਹਨੂੰ ਅਸੀਂ ਨਾ ਛੇੜੀਏ ਤੇ ਜ਼ਿਆਦਾ ਚੰਗਾ ਹੋਵੇਗਾ। ਕਿਉਂ? ਕਿਉਂਕਿ ਸੰਸਾਰ ਦਾ ਹਰ ਇੱਕ ਮਨੁੱਖ ਭੁੱਲਣਹਾਰ ਹੈ। ਇਹ ਵੀ ਗੁਰੂ ਸਾਹਿਬ ਨੇ ਗੱਲ ਕਹੀ ਹੈ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਹਰ ਬੰਦਾ ਭੁੱਲ ਕਰਦਾ, ਗਲਤੀ ਕਰਦਾ, ਹੋ ਜਾਂਦੀ ਹੈ। ਬਚਪਨ 'ਚ ਹੋ ਗਈ, ਜਵਾਨੀ 'ਚ ਹੋ ਗਈ, ਬੁਢਾਪੇ 'ਚ ਵੀ ਗਲਤੀਆਂ ਹੋ ਜਾਂਦੀਆਂ ਨੇ ਲੋਕਾਂ ਤੋਂ। ਭੁੱਲਣ ਵਾਲਾ ਹਰ ਕੋਈ ਹੈ, ਗਲਤੀ ਹੋ ਜਾਂਦੀ ਹੈ। ਤੇ ਹੁਣ ਇੱਕ ਫਰਜ਼ ਇਹ ਬਣਦਾ ਇਸ ਜੱਥੇ ਦਾ ਕਿ ਪਹਿਲੀ ਗੱਲ ਸਿੱਖ ਜਗਤ ਤੋਂ ਇਸ ਆਪਣੀ ਹੋਈ ਗਲਤੀ ਦੀ ਅਗਰ ਉਹ ਪੂਰਾ ਜੱਥਾ ਮਾਫੀ ਮੰਗ ਲੈਂਦਾ, ਮੇਰੇ ਹਿਸਾਬ ਨਾਲ ਹੋ ਸਕਦਾ ਸਾਰੀ ਸੰਗਤ ਇਸ ਗੱਲ ਤੇ ਉਹਨਾਂ ਦੀ ਸ਼ਲਾਘਾ ਕਰੇਗੀ, ਉਹਨਾਂ ਨੂੰ ਗੁਰੂ ਪੰਥ ਵੱਲੋਂ ਮਾਫੀ ਮਿਲੇਗੀ ਤੇ ਆਉਣ ਵਾਲੇ ਸਮੇਂ 'ਚ ਹੋਰ ਜ਼ਿਆਦਾ ਸੁਚੇਤ ਅਤੇ ਚੜ੍ਹਦੀ ਕਲਾ ਵਿੱਚ ਗੁਰੂ ਘਰ ਦੀ ਸੇਵਾ ਕਰਨ ਦੇ ਯੋਗ ਹੋ ਜਾਣਗੇ। ਦੂਜੀ ਬੇਨਤੀ ਹੈ ਬੀਬਾ prabhleen kaur ji ਨੂੰ ਕਿ ਜਦੋਂ ਐਸੀਆਂ ਘਟਨਾਵਾਂ ਘਟਦੀਆਂ ਨੇ ਨਿੱਕੀ ਉਮਰ ਦੇ ਵਿੱਚ, ਤੇ ਧਿਆਨ ਵਿੱਚ ਰੱਖਿਓ ਕਈ ਵਾਰੀ ਬੰਦੇ ਦਾ ਮਨੋਬਲ ਟੁੱਟਦਾ ਹੈ। ਹਾਲਾਂਕਿ ਚਲੋ ਦੁਨੀਆ ਨੇ ਬਹੁਤ ਕੁਝ ਬੋਲਿਆ ਹੈ, ਲੋਕਾਂ ਨੇ ਵੀ ਕਿਹਾ ਵੀ ਛੋਟੀ ਉਮਰ 'ਚ ਵੱਡੀ ਦਾਤ ਮਿਲ ਗਈ, ਕਾਮਯਾਬੀ ਮਿਲ ਗਈ, ਪੈਸਾ ਮਿਲ ਗਿਆ, ਵਿਦੇਸ਼ਾਂ ਦੀਆਂ ਸੈਰਾਂ ਮਿਲ ਗਈਆਂ, ਇਸ ਕਰਕੇ ਉਹ ਇਹਨਾਂ ਤੋਂ ਨਹੀਂ ਸੰਭਲੀ। ਹੋਰ ਬੜਾ ਕੁਝ ਲੋਕਾਂ ਨੇ ਬੋਲਿਆ। ਚਲੋ ਕਿਤੇ ਕਿਤੇ ਕੁਝ ਗੱਲਾਂ ਜਾਇਜ਼ ਵੀ ਹੁੰਦੀਆਂ ਨੇ, ਕੁਝ ਨਾਜਾਇਜ਼ ਵੀ ਹੁੰਦੀਆਂ ਨੇ। ਮੈਂ ਬੇਨਤੀ ਕਰਾਂ, ਅਗਰ ਇਹ ਕੁਝ ਜੋ ਵਾਪਰਿਆ ਨਾ, ਕਹਿੰਦੇ ਨੇ ਫਿਰ ਬੰਦੇ ਨੂੰ ਕਿਤੇ ਨਾ ਕਿਤੇ ਸਵੈ ਚਿੰਤਨ ਕਰਨ ਦੀ ਲੋੜ ਹੁੰਦੀ ਹੈ। ਗਲਤੀ ਹੋ ਗਈ, ਭੁੱਲ ਹੋ ਗਈ, ਕਿਉਂਕਿ ਜੋ ਇਨਸਾਨ ਸਟੇਜ ਦੇ ਉੱਪਰ ਬੈਠਦਾ ਹੈ ਉਹ ਇੱਕ ਸਮੇਂ ਲਈ ਸੰਗਤ ਦਾ, ਪਬਲਿਕ ਦਾ ਰੋਲ ਮਾਡਲ ਹੁੰਦਾ ਹੈ।
ਹਾਂ, ਸਹੀ ਹੈ।
ਦੁਨੀਆ ਨੇ ਉਹਦੇ ਬੋਲਾਂ ਨੂੰ ਵੀ ਵੇਖਣਾ ਵੀ ਹੈ, ਗੰਭੀਰਤ ਵੀ ਲੈਣਾ ਹੈ, ਉਹਦੇ ਤੇ ਕੁਝ ਵਿਚਾਰ ਵੀ ਕਰਨੀ ਹੈ, ਤੇ ਉਹਦੇ ਬੋਲਾਂ ਨੂੰ ਕਈ ਲੋਕ ਰੱਬ ਦੇ ਬੋਲ, ਗੁਰੂ ਦੇ ਬੋਲ ਮੰਨ ਕੇ ਸੱਚ ਵੀ ਮੰਨ ਲੈਂਦੇ ਨੇ। ਇਸ ਕਰਕੇ ਸੰਗਤ ਦਾ ਗੁੱਸਾ ਜਾਇਜ਼ ਸੀ। ਤਾਂ ਉਸ ਗੱਲ ਵਿੱਚ ਤੁਹਾਨੂੰ ਗੁੱਸੇ ਹੋਣ ਦੀ ਲੋੜ ਨਹੀਂ, ਕਿਉਂਕਿ ਗਲਤੀ ਆਪਣੀ ਹੈ। ਹੁਣ ਮੈਂ ਇਹ ਬੇਨਤੀ ਕਰਨ ਲੱਗਾ ਕਿ ਬੇਟਾ ਜੀ, ਹੋ ਸਕੇ ਜਦੋਂ ਕੁਝ ਇਸ ਤਰ੍ਹਾਂ ਦੇ ਇਸ਼ੂ ਬਣਦੇ ਨੇ, ਕਈ ਵਾਰੀ ਕੋਈ ਵੱਡੀ ਗਲਤੀ ਹੋ ਜਾਂਦੀ ਹੈ, ਉਸ ਸਮੇਂ ਕਾਹਲੇ ਨਹੀਂ ਪਈਦਾ, ਬਿਲਕੁਲ ਸ਼ਾਂਤ ਹੋ ਕੇ ਸਵੈ ਚਿੰਤਨ ਕਰਨ ਦੀ ਲੋੜ ਹੈ। ਤੁਸੀਂ ਘੱਟੋ ਘੱਟ ਪੰਜ ਛੇ ਮਹੀਨੇ ਵਾਸਤੇ ਉਪਰਾਮ ਹੋ ਜਾਓ। ਕਹਿਣ ਤੋਂ ਭਾਵ ਕੀਰਤਨ ਤੋਂ ਛੁੱਟੀ ਲੈ ਲਓ, ਤੁਸੀਂ ਸਵੈ ਚਿੰਤਨ ਕਰੋ, ਆਪਣੇ ਮਨ ਨੂੰ ਸ਼ਾਂਤ ਕਰੋ, ਕੁਝ ਧਾਰਮਿਕ ਲਿਟਰੇਚਰ ਪੜ੍ਹੋ, ਗੁਰ ਇਤਿਹਾਸ ਪੜ੍ਹੋ, ਗੁਰਬਾਣੀ ਨੂੰ ਪੜ੍ਹਨ ਦੇ ਨਾਲ ਨਾਲ ਸਮਝੋ, ਵਿਚਾਰੋ ਵੀ ਗੁਰੂ ਸਾਹਿਬ ਗੁਰਬਾਣੀ ਵਿੱਚ ਸਾਨੂੰ ਸਮਝਾ ਕੀ ਰਹੇ ਨੇ।
ਇੱਕ ਪ੍ਰਚਾਰਕ ਹੋਣ ਦੇ ਨਾਤੇ, ਕੀਰਤਨੀਆ ਹੋਣ ਦੇ ਨਾਤੇ, ਗੁਰੂ ਘਰ ਦੇ ਸੇਵਾਦਾਰ ਹੋਣ ਦੇ ਨਾਤੇ ਸਾਡੀਆਂ ਜ਼ਿੰਮੇਵਾਰੀਆਂ ਕੀ ਨੇ, ਸਾਡੀਆਂ ਡਿਊਟੀਆਂ ਕੀ ਨੇ, ਸਾਡਾ ਜੀਵਨ ਕੀ ਹੋਣਾ ਚਾਹੀਦਾ, ਕਿਰਦਾਰ ਕੀ ਹੋਣਾ ਚਾਹੀਦਾ। ਗੁਰ ਇਤਿਹਾਸ, ਗੁਰੂ ਘਰ ਦੀਆਂ ਸਾਖੀਆਂ, ਪੁਰਾਣੇ ਸਮੇਂ ਦੇ ਸਿੰਘ, ਪੁਰਾਤਨ ਕੀਰਤਨੀਏ ਕੀ ਸਨ, ਸਟੇਜ ਉੱਪਰ ਕੀ ਬੋਲਿਆ ਜਾਣਾ ਚਾਹੀਦਾ, ਕੀ ਨਹੀਂ ਬੋਲਿਆ ਜਾਣਾ ਚਾਹੀਦਾ। ਮੈਂ ਇਹ ਵੀ ਬੇਨਤੀ ਕਰਦੇ ਹਾਂ ਵੀ ਹਾਸ ਰਸ ਜ਼ਿੰਦਗੀ ਦਾ ਹਿੱਸਾ ਵੀ ਹੈ ਤੇ ਕਥਾ ਵਿਚਾਰਾਂ ਵਿੱਚ ਵੀ ਇਹ ਚੀਜ਼ਾਂ ਵਰਤੀਆਂ ਜਾਂਦੀਆਂ ਨੇ, ਇਹਦੇ 'ਚ ਕੋਈ ਸ਼ੱਕ ਨਹੀਂ। ਗੁਰੂ ਘਰ ਦੇ ਅੰਦਰ ਭਾਈ ਸੁਥਰਾ ਜੀ ਹਾਸ ਰਸ ਦੇ ਮਾਹਿਰ ਇਨਸਾਨ ਸਨ। ਉਹ ਹਾਸੇ ਦੀਆਂ ਗੱਲਾਂ ਕਰ ਜਾਂਦੇ ਸਨ, ਪਰ ਉਹਨਾਂ ਦਾ ਹਾਸਾ ਨਾ ਤਾਂ ਕਿਸੇ ਨੂੰ ਬੇਇੱਜ਼ਤ ਕਰਦਾ ਸੀ, ਨਾ ਕਿਸੇ ਦਾ ਦਿਲ ਦੁਖਾਉਂਦਾ ਸੀ, ਨਾ ਕਿਸੇ ਨੂੰ ਟੌਂਚ ਮਾਰਦਾ ਸੀ, ਬਲਕਿ ਉਹਨਾਂ ਦਾ ਹਾਸਾ ਸਿੱਖ ਸੰਗਤ ਨੂੰ ਕੁਝ ਸਿਖਾ ਕੇ ਹੀ ਜਾਂਦਾ ਸੀ। ਉਹ ਹਾਸਾ ਬੜਾ ਪਾਕ ਹੁੰਦਾ, ਪਵਿੱਤਰ ਹੁੰਦਾ, ਕਿਉਂ? ਹਾਸੇ ਵਿੱਚ ਮਲੀਨਤਾ ਨਹੀਂ ਹੈ। ਸੋ ਇਸ ਚੀਜ਼ਾਂ ਦਾ ਧਿਆਨ ਰੱਖਣ ਵਾਸਤੇ ਅਗਰ ਤੁਸੀਂ, ਇਹ ਮੇਰੀ ਬੇਨਤੀ ਹੈ ਸਿਰਫ, ਅਗਰ ਤੁਹਾਨੂੰ ਜਾਇਜ਼ ਲੱਗਦਾ ਤੁਸੀਂ ਛੇ ਕੁ ਮਹੀਨੇ ਲਈ ਛੁੱਟੀ ਲੈ ਲਓ, ਕੋਈ ਨਹੀਂ, ਸਾਰੀ ਉਮਰ ਪਈ ਹੈ, ਮਾਲਕ ਨੇ ਬਹੁਤ ਮਿਹਰ ਕਰਨੀ ਹੈ। ਉਹ ਤੋਂ ਬਾਅਦ ਤੁਹਾਡੇ ਵਿੱਚ ਸੋਚ ਵਿੱਚ ਨਿਖਾਰ ਆਏਗਾ, ਤੁਹਾਡੀ ਵਿਚਾਰਧਾਰਾ 'ਚ ਨਿਖਾਰ ਆਏਗਾ, ਤੁਹਾਡੇ ਅੰਦਰ ਇੱਕ ਨਵੀਂ ਸੋਚ ਪੈਦਾ ਹੋਵੇਗੀ, ਜਿਸ ਮੁਤਾਬਿਕ ਜਦੋਂ ਤੁਸੀਂ ਫੇਰ ਦੁਬਾਰਾ ਕੀਰਤਨ ਵਾਲੇ ਪਾਸੇ ਆਓਗੇ ਤੇ ਗੁਰੂ ਸਾਹਿਬ ਦੀ ਬਹੁਤ ਕਿਰਪਾ ਹੋਣੀ ਹੈ ਤੇ ਬਹੁਤ ਅੱਗੇ ਜਾਓਗੇ। ਹਾਂ, ਇਸ ਗੱਲ ਦਾ ਧਿਆਨ ਰੱਖਿਆ ਜਾਵੇ ਕਿ ਕਿ ਗਲਤੀ ਹੀ ਬੰਦੇ ਨੂੰ ਸਿਖਾਉਂਦੀ ਹੈ, ਗਲਤੀਆਂ ਤੋਂ ਸਿੱਖ ਕੇ ਹੀ ਆਪਾਂ ਅੱਗੇ ਵਧਦੇ ਹਾਂ। ਹੋ ਸਕਦਾ ਹੈ ਜਦੋਂ ਤੁਸੀਂ ਕਿਸੇ ਦੀ ਗੱਲ ਕਰਦੇ ਹੋ, ਤੁਹਾਡੇ ਮਨ ਵਿੱਚ ਉਹਦੇ ਪਰਥਾਏ ਨਾ ਕੋਈ ਬੁਰਾ ਖਿਆਲ ਹੁੰਦਾ ਹੈ, ਨਾ ਕੋਈ ਮੈਲ ਹੁੰਦੀ ਹੈ, ਨਾ ਕੋਈ ਹੋਰ ਭਾਵਨਾ ਹੁੰਦੀ ਹੈ, ਪਰ ਕਈ ਵਾਰੀ ਉਹ ਕਹੀ ਹੋਈ ਗੱਲ ਗਲਤ ਅਰਥ ਲੈ ਜਾਂਦੀ ਹੈ, ਗਲਤ ਮੌਕੇ ਤੇ ਗੱਲ ਕੀਤੀ ਜਾਂਦੀ ਹੈ। ਕਿਉਂਕਿ ਜਦੋਂ ਆਪਾਂ ਸਟੇਜ ਤੇ ਬੈਠਦੇ ਹਾਂ ਨਾ, ਉਦੋਂ ਸਾਨੂੰ ਕੇਵਲ ਤੇ ਕੇਵਲ ਸਤਿਗੁਰੂ ਦੀ ਤੇ ਅਕਾਲ ਪੁਰਖ ਵਾਹਿਗੁਰੂ ਦੀ ਵਡਿਆਈ ਕਰਨੀ ਹੀ ਸ਼ੋਭਦੀ ਹੈ।
ਹੂੰ
ਮੈਂ ਇੱਕ ਹੋਰ ਬੇਨਤੀ ਕਰਦੇ ਹਾਂ, ਇਹ ਬੇਨਤੀ ਮੈਂ ਆਮ ਜਨ ਸਧਾਰਨ ਦੇ ਵਿੱਚ ਜਿਹੜੇ ਬਹੁਤ ਸਾਰੇ ਗੁਰੂ ਘਰਾਂ ਦੇ ਕੀਰਤਨੀਏ ਨੇ, ਮੇਰੇ ਵਰਗੇ ਪ੍ਰਚਾਰਕ ਨੇ, ਜਾਂ ਗੁਰੂ ਘਰ ਵਿੱਚ ਕਿਸੇ ਵੀ ਤਰ੍ਹਾਂ ਪ੍ਰਚਾਰ ਦੀ, ਪਾਠ ਦੀ ਸੇਵਾ ਕਰਦੇ, ਉਹਨਾਂ ਪਰਥਾਏ ਵੀ ਹੈ ਵੀ ਆਪਾਂ ਇਹਨਾਂ ਚੀਜ਼ਾਂ ਤੋਂ ਕੁਝ ਸਮਝੀਏ, ਕੁਝ ਸਿੱਖੀਏ। ਘਟਨਾਵਾਂ ਹੀ ਸਾਨੂੰ ਸਿਖਾਉਂਦੀਆਂ ਨੇ, ਗਲਤੀਆਂ ਹੀ ਸਾਨੂੰ ਸਿਖਾਉਂਦੀਆਂ ਨੇ। ਉਹ ਬੇਟੀ prabhleen kaur, ਕੋਈ ਗੱਲ ਨਹੀਂ, ਨੌਜਵਾਨ ਬੱਚੀ ਹੈ, ਉਹਦੀ ਇਸ ਗੱਲ ਤੋਂ ਤਾਰੀਫ ਵੀ ਕਰਨੀ ਚਾਹੀਦੀ ਹੈ ਕਿ ਉਹਨੇ ਹੋਰਨਾਂ ਲੜਕੀਆਂ ਵਾਂਗ ਫੈਸ਼ਨ ਦਾ ਰਾਹ ਨਹੀਂ ਅਪਣਾਇਆ। ਉਹਨੇ ਹੋਰਨਾਂ ਲੜਕੀਆਂ ਵਾਂਗ ਅੱਧ ਨੰਗੇ ਕੱਪੜੇ ਪਾ ਕੇ ਆਪਣਾ ਜਿਸਮ ਦਿਖਾਉਣ ਦਾ ਰਾਹ ਨਹੀਂ ਚੁਣਿਆ, ਫਿਲਮੀ ਲਾਈਨ ਨਹੀਂ ਚੁਣੀ, ਗਾਉਣ ਵਜਾਉਣਾ, ਦੁਨੀਆਦਾਰੀ ਦੇ ਰੰਗ ਤਮਾਸ਼ੇ ਨਹੀਂ ਚੁਣੇ, ਉਹਨੇ ਗੁਰੂ ਘਰ ਦੀ ਸੇਵਾ ਚੁਣੀ ਹੈ। ਇਸ ਗੱਲ ਤੋਂ ਉਸ ਬੇਟੀ ਦੀ ਤਾਰੀਫ ਕਰਨੀ ਬਣਦੀ ਹੈ। ਪਰ ਚਲੋ, ਕਿਉਂਕਿ ਜਿਹੜੀ ਚੜ੍ਹਦੀ ਉਮਰ ਦੀ ਸੋਚ ਹੁੰਦੀ ਹੈ ਨਾ, ਨੌਜਵਾਨ ਦੀ ਜਿਹੜੀ ਸੋਚ ਹੁੰਦੀ ਹੈ, ਉਹਦੇ ਵਿੱਚ ਹੋਸ਼ ਘੱਟ ਹੁੰਦਾ ਹੈ, ਜੋਸ਼ ਬਹੁਤ ਹੁੰਦਾ ਹੈ। ਸਿਆਣਪ ਆਉਂਦਿਆਂ ਤੇ ਚਾਲੀ ਪੰਜਾਹ ਸਾਲ ਲੰਘ ਜਾਂਦੇ ਨੇ। ਮੈਂ ਬੇਨਤੀ ਕੀਤੀ, ਵੱਡੀ ਵੱਡੀ ਉਮਰ 'ਚ ਵੀ ਗੁਨਾਹ ਹੋ ਜਾਂਦੇ ਨੇ, ਗਲਤੀਆਂ ਹੋ ਜਾਂਦੀਆਂ। ਅੱਜ ਉਹਦੇ ਤੋਂ ਹੀ ਹੈ, ਕੱਲ੍ਹ ਸਾਡੇ ਤੋਂ ਹੋ ਸਕਦੀ ਹੈ, ਮੇਰੇ ਤੋਂ ਹੋ ਸਕਦੀ ਹੈ, ਅੱਗੇ ਤਾਂ ਕਿਸੇ ਨੂੰ ਵੀ ਨਹੀਂ ਪਤਾ ਹੁੰਦਾ।
ਤਾਂ ਉਸ ਨੂੰ ਉਛਾਲਣ ਦੀ ਬਜਾਏ ਇਸ ਬੇਟੀ ਨੂੰ ਹੌਸਲਾ ਦਿੱਤਾ ਜਾਏ। ਅਗਰ ਆਪਣੇ ਆਪ ਬੇਟਾ ਜੀ ਛੇ ਕੁ ਮਹੀਨੇ ਦਾ ਤੁਸੀਂ ਵਿਸ਼ਰਾਮ ਲੈ ਲਓ, ਉਹ ਤੁਹਾਡੀ ਸਮੁੱਚੀ ਲਾਈਫ ਵਾਸਤੇ, ਆਉਣ ਵਾਲੀ ਜ਼ਿੰਦਗੀ ਤੇ ਭਵਿੱਖ ਵਾਸਤੇ ਬਹੁਤ ਚੰਗਾ ਹੋਏਗਾ। ਇੱਕ ਐਸਾ ਫੈਸਲਾ ਹੋਏਗਾ ਜਿਹੜਾ ਆਉਣ ਵਾਲੇ ਸਮੇਂ ਤੁਹਾਡੀ ਜੀਵਨ 'ਚ, ਤੁਹਾਡੀ ਜ਼ਿੰਦਗੀ 'ਚ ਚਮਕ ਲਿਆਏਗਾ, ਤੁਹਾਡੇ ਕੀਰਤਨ ਵਿੱਚ ਚਮਕ ਲਿਆਏਗਾ, ਤੁਹਾਡੀ ਬੋਲ ਬਾਣੀ ਨੂੰ ਵਿੱਚ ਹੋਰ ਜ਼ਿਆਦਾ ਨਿਖਾਰ ਆਏਗਾ। ਇਹ ਮੇਰੀ ਬੇਨਤੀ ਹੈ ਤੇ ਬਾਕੀ ਸਾਰੇ ਸਮਾਜ ਤੇ ਸਿੱਖ ਜਗਤ ਪ੍ਰਤੀ ਬੇਨਤੀ ਹੈ ਵੀ ਚਲੋ ਸਮਾਂ ਜਿਹੜਾ ਹੈ ਐਸਾ ਚੱਲ ਰਿਹਾ ਵੀ ਆਪਣੀ ਕੌਮ ਪਹਿਲਾਂ ਹੀ ਬਹੁਤ ਸਾਰੀਆਂ ਦੁਵਿਧਾਵਾਂ ਵਿੱਚ ਫਸੀ ਹੋਈ ਹੈ, ਬਹੁਤ ਸਾਰੇ ਮੁੱਦੇ ਨੇ, ਬਲਕਿ ਕੋਈ ਦਿਨ ਐਸਾ ਨਹੀਂ ਜਿਸ ਦਿਨ ਕੌਮ ਦੇ ਨਾਲ ਕੋਈ ਵਧੀਕੀ ਨਾ ਹੁੰਦੀ ਹੋਵੇ, ਕੋਈ ਨਾ ਕੋਈ ਮੁੱਦਾ, ਕੋਈ ਇਸ਼ੂ ਨਾ ਜੁੜਦਾ ਹੋਵੇ, ਕਿਸੇ ਨਾ ਕਿਸੇ ਪੱਖੋਂ ਸਾਨੂੰ ਸਿੱਖਾਂ ਨੂੰ ਗੈਰਾਂ ਵੱਲੋਂ ਜਾਂ ਵਿਰੋਧੀਆਂ ਵੱਲੋਂ ਟਰੋਲ ਨਾ ਕੀਤਾ ਜਾਂਦਾ ਹੋਵੇ। ਵਿਰੋਧ ਕਰਨਾ, ਟਰੋਲ ਕਰਨਾ ਇਹ ਗੈਰਾਂ ਦਾ ਕੰਮ ਹੁੰਦਾ, ਆਪਣਿਆਂ ਦਾ ਨਹੀਂ। ਤਾਂ ਹੀ ਕਿਸੇ ਨੇ ਸੱਚੀ ਗੱਲ ਕਹੀ ਸੀ ਵੀ ਸਿੱਖ ਨੂੰ ਮਾਰੇ ਸਿੱਖ ਜਾਂ ਮਾਰੇ ਕਰਤਾਰ। ਅੱਜ ਦੁਨੀਆ ਨੇ ਸਾਨੂੰ ਕੀ ਮਾਰਨਾ, ਸਾਨੂੰ ਆਪਣੇ ਹੀ ਮਾਰਨ ਤੇ ਲੱਗੇ ਹੋਏ ਨੇ। ਦਾਤਾ ਭਲੀ ਕਰੇ, ਸਾਨੂੰ ਸੁਮੱਤ ਬਖਸ਼ੇ, ਸੋਝੀ ਬਖਸ਼ੇ ਕਿ ਗੁਰੂ ਘਰ ਦੀ ਕੋਈ ਵੀ ਸੇਵਾ, ਸਾਧ ਸੰਗਤ, ਬੜੀ ਵੱਡੀ ਅਨਮੋਲ ਦਾਤ ਹੈ। ਸੋ ਸੇਵਕ ਜੋ ਲਾਇਆ ਸੇਵ, ਉਹੀ ਸੇਵਕ ਹੈ ਜਿਸ ਨੂੰ ਮਾਲਕ ਜੀ ਤਰੁੱਠ ਕੇ ਆਪਣੇ ਘਰ ਦੀ, ਆਪਣੇ ਚਰਨਾਂ ਦੀ ਸੇਵਾ ਬਖਸ਼ ਦਿੰਦੇ ਨੇ। ਸੇਵਾ ਕਰਤ ਹੋਏ ਨਿਹਕਾਮੀ। ਤੇ ਹੁਣ ਅਗਲਾ ਫਰਜ਼ ਸਾਡਾ ਸੀ ਕਿ ਅਸੀਂ ਨਿਸ਼ਕਾਮ ਭਾਵਨਾ ਸਹਿਤ ਇਸ ਸੇਵਾ ਨੂੰ ਕਰੀਏ। ਹਾਂ, ਆਪਣੀ ਸੋਚ ਵਿੱਚ ਗੁਰੂ ਨੂੰ ਤੇ ਸਿੱਖੀ ਨੂੰ ਜ਼ਰੂਰ ਲੈ ਕੇ ਆਓ। ਸਿੱਖੀ ਲਿਬਾਸ ਵਿੱਚ ਨਾ ਝਲਕੇ, ਭੇਖ ਵਿੱਚ ਨਾ ਝਲਕੇ, ਕੱਲੀ ਪੱਗ ਦਾੜ੍ਹੀ ਵਿੱਚੋਂ ਨਾ ਝਲਕੇ, ਚੁੰਨੀਆਂ ਦੁਪੱਟਿਆਂ ਚੋਂ ਨਾ ਝਲਕੇ, ਚਿੱਟੇ ਕਾਲੇ ਨੀਲੇ ਰੰਗਾਂ ਵਿੱਚੋਂ ਨਾ ਝਲਕੇ, ਸਿੱਖੀ ਅਸਲ ਵਿੱਚ ਸਾਡੇ ਕਿਰਦਾਰ ਚੋਂ ਤੇ ਸਾਡੀ ਵਿਚਾਰ ਚੋਂ ਝਲਕਣੀ ਚਾਹੀਦੀ ਹੈ। ਅਗਰ ਕਿਰਦਾਰ ਵਿੱਚ ਸਿੱਖੀ ਹੈ, ਵਿਚਾਰ ਵਿੱਚ ਸਿੱਖੀ ਹੈ, ਸੱਚ ਜਾਣਿਓ ਸਮਾਂ ਆਉਣ ਵਾਲਾ ਐਸਾ ਆਏਗਾ ਪੂਰੇ ਸੰਸਾਰ 'ਚ ਸਿੱਖੀ ਫੈਲ ਜਾਏਗੀ। ਪਰ ਅਸੀਂ ਅੱਜ ਵਿਚਾਰ ਤੋਂ ਦੂਰ ਹਾਂ, ਗੁਰੂ ਜੀ ਦੇ ਬਖਸ਼ੇ ਸਿਧਾਂਤਾਂ ਤੋਂ ਦੂਰ ਹਾਂ, ਉਹਨਾਂ ਦੀਆਂ ਸਿੱਖਿਆਵਾਂ ਤੋਂ ਦੂਰ ਹਾਂ। ਗੁਰੂ ਬਾਣੀ ਬਹੁਤ ਜ਼ਿਆਦਾ ਪੜ੍ਹੀ ਜਾ ਰਹੀ ਹੈ, ਗਾਈ ਜਾ ਰਹੀ ਹੈ, ਪਰ ਵਿਚਾਰੀ ਤੇ ਸਮਝੀ ਬਹੁਤ ਘੱਟ ਜਾ ਰਹੀ ਹੈ ਤੇ ਉਹਦੇ ਤੋਂ ਬਾਅਦ ਅਪਣਾਈ ਬਿਲਕੁਲ ਘੱਟ ਜਾ ਰਹੀ ਹੈ। ਜਿਸ ਦਿਨ ਗੁਰਬਾਣੀ ਅਪਣਾ ਲਵਾਂਗੇ, ਗੁਰਬਾਣੀ ਨੂੰ ਜੀਣ ਲੱਗ ਪਵਾਂਗੇ, ਸੱਚ ਜਾਣਿਓ ਸਤਿਗੁਰੂ ਦੀ ਬਹੁਤ ਰਹਿਮਤ ਵਰਤਣੀ ਹੈ, ਐਸੀ ਕਿਰਪਾ ਹੋਏਗੀ ਕਿ ਸਾਰੇ ਸੰਸਾਰ ਵਿੱਚ ਸਿੱਖੀ ਦੇ ਝੰਡੇ ਬੁਲੰਦ ਹੋਣ। ਅੱਜ ਜਿਹੜੇ ਦੁਸ਼ਮਣ ਸਾਨੂੰ ਟਰੋਲ ਕਰ ਰਹੇ ਨੇ, ਸਮਾਂ ਆਏਗਾ ਦੁਸ਼ਮਣ ਵੀ ਤੁਹਾਡੀਆਂ ਤਾਰੀਫਾਂ ਕਰਨਗੇ, ਕਿਉਂਕਿ ਤਾਰੀਫ ਕਿਰਦਾਰ ਦੇ ਵਿੱਚੋਂ ਪੈਦਾ ਹੁੰਦੀ ਹੈ। ਜਦੋਂ ਕਿਰਦਾਰ ਡਿੱਗ ਜਾਂਦੇ ਨੇ ਫਿਰ ਬੇਇੱਜ਼ਤੀਆਂ ਹੀ ਹੁੰਦੀਆਂ ਨੇ, ਫਿਰ ਲੋਕ ਉਂਗਲਾਂ ਹੀ ਚੁੱਕਦੇ ਨੇ, ਫਿਰ ਬੰਦਾ ਹਾਸੇ ਦਾ ਮਜ਼ਾਕ ਦਾ ਪਾਤਰ ਬਣਦਾ ਹੈ। ਪਰ ਜਦੋਂ ਕਿਰਦਾਰ ਉੱਚਾ ਹੋ ਜਾਂਦਾ ਹੈ ਤੇ ਕਾਜ਼ੀ ਨੂਰ ਮੁਹੰਮਦ ਵਰਗੇ ਵੀ ਅਹਿਮਦ ਸ਼ਾਹ ਅਬਦਾਲੀ ਦੇ ਨਾਲ ਜਦੋਂ ਆਇਆ ਨਾ, ਆਇਆ ਤੇ ਦੁਸ਼ਮਣ ਬਣ ਕੇ ਸੀ, ਸਾਡਾ ਮਖੌਲ ਉਡਾਉਣ, ਸਾਨੂੰ ਬੇਇੱਜ਼ਤ ਕਰਨ, ਪਰ ਮਜਬੂਰ ਹੋ ਗਿਆ, ਸਾਡਾ ਕਿਰਦਾਰ ਵੇਖ ਕੇ ਉਹਨੂੰ ਤਾਰੀਫ ਕਰਨੀ ਪੈ ਗਈ।
ਕਿ ਵਾਹ ਸਿੱਖ ਧਰਤੀ ਤੇ ਜੇ ਕੋਈ ਇਨਸਾਨ ਹੈ ਤੇ ਗੁਰੂ ਨਾਨਕ ਦਾ ਸਿੱਖ ਹੈ। ਸੋ ਇਸ ਕਰਕੇ ਮੇਰੀ ਬੇਨਤੀ ਹੈ ਵੀ ਕੋਈ ਗੱਲ ਨਹੀਂ, ਹੋ ਗਈਆਂ, ਆਉਣ ਵਾਲੇ ਸਮੇਂ 'ਚ ਪਤਾ ਨਹੀਂ ਕਿਸ ਤੋਂ ਕਿਹੜੀ ਕਿਹੜੀ ਭੁੱਲ ਹੋ ਜਾਣੀ ਹੈ। ਅਰਦਾਸ ਕਰੀਏ ਮਹਾਰਾਜ ਸੱਚੇ ਪਾਤਸ਼ਾਹ ਕਿ ਹਮ ਅਪਰਾਧੀ ਸਦ ਭੂਲਤੇ ਤੁਮ ਬਖਸ਼ਨਹਾਰੇ, ਲੇਖੈ ਕਤੈ ਨਾ ਛੁੱਟੀਐ ਖਿਨ ਖਿਨ ਭੁੱਲਨ ਹਾਰ ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਦਾਤਾ ਜੀ ਸਭ ਦਾ ਭਲਾ ਕਰਨ, ਸਾਰੀ ਕੌਮ ਸਾਡੇ ਗੁਰੂ ਗੁਰੂ ਜਪਦਿਆਂ ਚੜ੍ਹਦੀ ਕਲਾ ਵਿੱਚ ਹੋ ਜਾਏ। ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਹਾਂਜੀ, ਸੁਣੀਆਂ ਤੁਸੀਂ ਵੀਰ ਜੀ ਦੀਆਂ ਗੱਲਾਂ, ਕਿਆ ਬਾਤ ਆ। ਇਹਨੂੰ ਕਹਿੰਦੇ ਗੱਲਾਂ। ਬਾਕੀ ਮਾਰੀ ਜਾਓ ਜਿਹਨੇ ਜਿਹਨੇ ਭਕਾਈ ਮਾਰਨੀ ਆ। ਕੋਈ ਦੁੱਧ ਧੋਤਾ ਤਾਂ ਐਡਾ ਹੈ ਨਹੀਂ, ਪਰ ਮੈਂ ਦੁੱਧ ਨਾਲ ਹੀ ਨਹਾਉਣਾ ਰੋਜ਼। ਤੇ ਬਸ ਇੰਨੀਆਂ ਗੱਲਾਂ ਬਾਤਾਂ ਸੀ, ਵੀਡੀਓ ਬਹੁਤ ਲੰਬੇ ਹੋ ਜਾਂਦੇ ਆ। ਤੇ ਮੈਨੂੰ ਲੱਗਾ ਮੈਂ ਕਿਹਾ ਵੀ ਇਹ ਗੱਲਬਾਤ ਨਾ ਸਾਂਝੀ ਕਰਾਂ। ਮੈਂ ਕਈ ਦਿਨਾਂ ਤੋਂ ਮੈਂ ਵੀ ਵੇਖ ਰਿਹਾ ਸੀਗਾ, ਗੱਲਾਂ ਬਾਤਾਂ ਸੁਣ ਰਿਹਾ ਸੀ ਸਾਰਿਆਂ ਦੀਆਂ। ਮੈਂ ਦੇਖ ਰਿਹਾ ਸੀ ਵੀ ਕੋਈ ਢੰਗ ਦੀ ਗੱਲ ਵੀ ਕਰ ਰਿਹਾ ਕੋਈ, ਜਿਹਨੂੰ ਕਹਿੰਦੇ ਹਨ ਨਾ ਵੀ ਬੰਦੇ ਦਾ ਪੁੱਤਰ ਹੈ ਨਾ, ਇਨਸਾਨ ਕੋਈ ਹੈ ਜਿਹੜਾ ਢੰਗ ਦੀ ਗੱਲ ਕਰਦਾ ਹੋਵੇ, ਵੀ ਸਿਰਫ ਇੱਕੋ ਹੀ ਗੱਲ, ਸਿਰਫ ਇੱਕੋ ਹੀ ਗੱਲ ਹੈ ਨਾ, ਵੀ ਹੋ ਗਈ ਹੈ ਨਾ। ਵੀ ਉਹਨਾਂ ਨੂੰ ਵੀ ਹੁਣ ਚਾਹੀਦਾ, ਜਿੱਦਾਂ ਵੀਰ ਜੀ ਹੁਣੀ ਕਿਹਾ ਹੈ ਨਾ, ਵੀ ਮਾਫੀ ਮੰਗ ਲੈਣੀ ਚਾਹੀਦੀ ਹੈ ਵੀ ਗਲਤੀ ਹੋ ਗਈ ਹੈ ਸਾਡੇ ਤੋਂ। ਅਤੇ ਬਲੋਗ ਸ਼ਲੋਗ ਜਿਹੜੇ ਜਿੱਦਾਂ ਬਲੋਗ ਬਣਾਉਂਦੇ ਆ ਉਹ, ਮੈਂ ਵੀ ਕਈ ਵੀਡੀਓ ਵੇਖੀਆਂ ਹੈ ਨਾ, ਅਤੇ ਉਹ ਫਿਰ ਉਹ ਜਿੱਦਾਂ ਜਿਹੜੀ ਚੀਜ਼ ਵੇਖਦੇ ਆ ਉਹ ਬਾਹਲੀਆਂ ਆਈ ਜਾਂਦੀਆਂ ਨਾ, ਤੁਹਾਨੂੰ ਵੀ ਪਤਾ ਹੀ ਇਹਨਾਂ ਚੀਜ਼ਾਂ ਦਾ। ਸੋ ਇਹ ਗੱਲਾਂ ਬਾਤਾਂ ਆ ਵੀ ਭਰਾਵੋ, ਜੇ ਕਿਸੇ ਨੂੰ ਮਤਲਬ ਕਰਨਾ ਮਰਨ ਵਾਸਤੇ ਮਜਬੂਰ ਨਾ ਕਰਿਆ ਕਰੋ। ਅਤੇ ਠੀਕ ਆ, ਗਲਤੀ ਹੋ ਜਾਂਦੀ ਹੈ ਬੰਦੇ ਤੋਂ, ਸਾਡੇ ਤੋਂ ਕਿਹੜਾ ਹੁੰਦੀਆਂ ਨਹੀਂ ਆ। ਅਤੇ ਕੁਛ ਗਲਤੀਆਂ ਕਿਸੇ ਦੀਆਂ ਕੱਢ ਦਿੱਤੀਆਂ ਜਾਂਦੀਆਂ, ਜਿੱਦਾਂ ਕੋਈ ਹੁਣ ਜਿੱਦਾਂ ਹੁਣ ਬੀਬੀ ਇਹ ਕੀਰਤਨ ਕਰਦੇ ਆ ਅਤੇ ਇਹਦੇ ਮਗਰ ਤਾਂ ਪੈਣਾ ਹੀ ਆ ਲੋਕਾਂ ਨੇ, ਕਿਉਂਕਿ ਇੱਕ ਤਾਂ ਜਿਹਨੂੰ ਮਤਲਬ ਕਿ ਜਿਹੜਾ ਮਸ਼ਹੂਰ ਹੋ ਜਾਂਦਾ ਬੰਦਾ ਹੈ ਨਾ, ਫਿਰ ਉਹਨੂੰ ਲੋਕ ਚੱਕਦੇ ਹੀ ਹੁੰਦੇ ਆ, ਕਿਉਂਕਿ ਆਪਦੀਆਂ ਵੀਡੀਓ ਵੀ ਚਲਾਉਣੀਆਂ ਹੁੰਦੀਆਂ, ਇਹ ਵੀ ਤਾਂ ਗੱਲ ਹੁੰਦੀ ਆ। ਅਤੇ ਹੋਰ ਇੰਨਾ ਕੋਈ ਮੈਂ ਜੇ ਕੋਈ ਕਵੇ ਨਾ, ਮੈਂ ਕਹਿੰਦਾ ਅੱਸੀ ਪਰਸੈਂਟ ਲੋਕ ਸਿਰਫ ਔਰ ਸਿਰਫ ਇਸੇ ਕੰਮ ਵਾਲੇ ਆ ਬਈ, ਵੀਡੀਓ ਚਲਾਉਣ ਵਾਲੇ ਆ, ਉਹਨਾਂ ਨੂੰ ਕੋਈ ਮਤਲਬ ਨਹੀਂਗਾ। ਕਿਸੇ ਦੀ ਬੇਇੱਜ਼ਤੀ ਹੋਈ ਜਾਂਦੀ ਆ, ਕਿਸੇ ਨੂੰ ਕੁਛ ਹੋਈ ਜਾਂਦਾ, ਕੋਈ ਮਰਦਾ ਤਾਂ ਮਰ ਜੇ, ਸਾਨੂੰ ਕੀ ਲੱਗੇ। ਸੋ ਵਧੀਆ ਗੱਲ ਕਰਿਆ ਕਰੋ ਜਿਹੜੀ ਕੋਈ ਮਰੇ ਨਾ, ਹੈ ਨਾ। ਵੀ ਜਿੱਦਾਂ ਹੁਣ ਵੀਰ ਜੀ ਨੇ ਕਿੰਨੀਆਂ ਸੋਹਣੀਆਂ ਗੱਲਾਂ ਕੀਤੀਆਂ। ਮੈਂ ਕਈ ਦਿਨਾਂ ਦਾ ਵੀਡੀਓ ਇੱਕ ਆਈ ਸੀਗੀ, ਉਹ ਕੀ ਨਾਮ ਆ, ਗੋਲ ਜਿਹੇ ਚਿਹਰੇ ਦੇ ਪੱਤਰਕਾਰ ਆ ਉਹ, ਉਹ ਕਾਫੀ ਬਹਿਸਬਾਜ਼ੀ ਕਰੀ ਜਾਂਦਾ ਹੈ ਭੈਣ ਨਾਲ ਤੇ ਰੋਣ ਲੱਗ ਪੈਂਦੀ ਹੈ ਭੈਣ ਇਹ। ਤੇ ਕਹਿੰਦਾ ਰੋਣੀ ਕਾਹਤੇ ਆ ਫਿਰ, ਰੋਣ ਰੋਣ ਦਾ ਇਹਦੇ 'ਚ ਕਿਹੜਾ ਕੰਮ ਆ, ਹੈ ਨਾ, ਤੇ ਖੁੱਲ੍ਹ ਕੇ ਆਓ ਅੱਗੇ ਇੱਦਾਂ ਉੱਦਾਂ, ਹੈ ਨਾ। ਵੀ ਐਵੇਂ ਡਰਾਉਣਾ ਧਮਕਾਉਣਾ ਜਿਹਾ ਇੱਕ ਨਾ, ਇੱਕ ਬੰਦਾ ਵੈਸੇ ਕਨਫਿਊਜ਼ ਹੋਇਆ ਹੁੰਦਾ ਵੀ ਮੇਰੇ ਤੋਂ ਹੋ ਗਿਆ, ਕੀ ਕਰ ਬੈਠੇ ਆ ਨਾ, ਇੱਦਾਂ ਹੋਣਾ ਨਹੀਂ ਸੀ ਚਾਹੀਦਾ। ਪਰ ਆਪਣੇ ਆਪਣੇ ਵਿਚਾਰ ਆ। ਠੀਕ ਹੈ ਜੀ, ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। Okay, bye, thank you.